ਸਰ ਸਰਦਾਰ ਤੁਹਾਨੂੰ ਦੱਸ ਰਹੀ ਕਿ ਕਿੰਨਾ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਇਥੇ ਕੰਮ ਕਰ ਹੋਏਗਾ। ਇਹ ਦੇਖੋ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਪਹਿਸ਼ ਸਕੇਟਡ ਕੰਮ ਹੁੰਦਾ ਸੀ ਹੁਣ ਇਥੇ ਸਾਰੇ ਇਕੁਪਮੈਂਟ ਹੈਗੇ ਐਡਵਾਂਸ ਇਕੁਪਮੈਂਟ ਅਲੋਂਗ ਵਿਦ ਦਾ ਲੇਟਸਟ ਸੌਫਟਵੇਅਰ। ਤੁਹਾਨੂੰ ਚੁਲੇਗਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕਵੈਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਕਿਸੇ ਨਾਲ ਵੀ ਅਗਰ ਕੋਈ ਤੁਖਾਧੜੀ ਹੁੰਦੀ ਹੈ ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ ਸਿੱਧੇ ਸਥਾਨੀ ਰਿਪੋਰਟ ਕਰਨ ਅਮੇ ਇੰਸਪੈਕਟਰ ਸਾਹਿਬ ਲੈ ਗਏ ਨੇ ਅਸੇਚੋ ਇੰਸਪੈਕਟਰ ਸਾਹਿਬ ਸੁਪਰਵਾਈਜ਼ ਕਰਨਗੇ ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ ਐਸਐਸਪੀ ਸਾਹਿਬ ਸੁਪਰਵਾਈਜ਼ ਕਰਦੇ ਨੇ ਅਸੀਂ ਆਸ ਕਰਦੇ ਹਾਂ ਕਿ ਲੋਕ ਪੋਕੇਟ ਕਰਨਗੇ ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਟ ਬੰਦੇ ਨੇ ਉਹਨਾਂ ਨੂੰ ਰਿਲੀਫ ਮਿਲ ਜਾਏਗਾ ਸਰ ਸਾਈਬਰ ਕ੍ਰਾਈ ਕਿੰਨਾ ਵਧ ਗਿਆ ਪਹਿਲਾਂ ਦੇ ਮੁਕਾਬਲੇ ਪਹਿਲਾਂ ਬਹੁਤ ਕੱਟ ਕ੍ਰਾਈ ਹੁੰਦਾ ਸੀ ਹੁਣ ਹਰੇਕ ਕ੍ਰਾਈ ਦੇ ਵਿੱਚ ਸਾਈਬਰ ਐਂਡ ਮੋਬਾਈਲ ਇਸ ਤਰ੍ਹਾਂ ਜੀ ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ ਜਿੰਨੀਆਂ ट्रांजੈਕਸ਼ਨ ਹੈਗੀਆਂ ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ ਉਹ ਸਾਰੀਆਂ ਤੇ ਮੋਬਾਈਲ ਤੇ ਆ ਗਈਆਂ ਜਾਂ ਕੰਪਿਊਟਰ ਤੇ ਆ ਗਈਆਂ। ਤੋਂ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ ਉਹ ਨੇਚਰਲੀ ਵਧੇਗਾ। ਰੇਟ ਦਾ ਜਿਹੜਾ ਹਰ ਇੱਕ ਸਾਲ ਵਧਨ ਦਾ ਮੇਰੇ ਕਹਾ 250 30% ਹੈ। ਤੋਂ ਇਸੇ ਤਰ੍ਹਾਂ ਨੇਚਰਲੀ ਜਿਦਾ ਜਿਦਾ ਡਿਜੀਟਲ ਇੰਡੀਆ ਬਣਦਾ ਜਾਏਗਾ ਉਸੇ ਉਸ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ। ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਐਡਵਾਂਸ ਹੋ ਗਿਆ ਜੀ ਤਾਂ ਕਿ ਸਾਡੇ ਕੋਲੇ ਉਹ ਜੀ ਟੈਕਨੀਕ ਵੀ ਐਡਵਾਂਸ ਆ ਗਈ। ਬਿਲਕੁਲ ਹੈ ਜੀ ਸਾਡੇ ਕੋਲ ਬਹੁਤ ਤਗੜੇ ਸੌਫਟਵੇਅਰ ਨੇ ਇੱਕ ਐਕ੍ਰੈਡੀਟਿਡ ਕਰੋੜ ਦੀ ਇੱਕ ਕਮਿਸ਼ਨਰੀ ਹੈ ਜਿਹੜੀ ਇਮੀਡੀਏਟਲੀ ਟੈਗ ਕਰ ਦਿੰਦੀ ਹੈ ਕਿੱਥੇ ਐਂਡ ਯੂ ਹੈਵ ਸੀਨ ਕਿ ਜਦੋਂ ਕਿ ਕਿੱਥੇ ਇਹੋ ਜਿਹੀ ਠਗੀ ਹੁੰਦੀ ਆ ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਆ ਉਹ ਕਿਸੇ ਹੋਰ ਪਹੁੰਚ ਪਾ ਕੇ ਉਹਨਾਂ ਨੂੰ ਅਨਸੂਟਾਈਲਾਈਜ਼ ਨਹੀਂ ਕਰ ਸਕਦਾ ਉਹ ਨੂੰ ਐਕਸੈਕਟਿਵ ਕਰ ਸਕਦਾ ਪਰ ਲੰਡਨ 'ਗੇ ਤਾਲਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਦਾ ਸੌਖਾ ਹੋਣਾ ਸੀ ਅੰਦਰ ਬਹੁਤ ਜ਼ਿਆਦਾ ਆ ਗਿਆ ਹੈ ਅੰਦਰ ਕੋਈ ਉਹ ਤਾਂ ਉਹ ਤਾਂ ਇਸ ਤਰ੍ਹਾਂ ਨਾ ਕਿ ਅਕਮੋਡੇਸ਼ਨ ਤੇ ਡਿਪੈਂਡ ਕਰਦਾ ਸਾਡੇ ਕੋਲ ਅੰਦਰ ਜ਼ਿਆਦਾ ਅਕਮੋਡੇਸ਼ਨ ਨਹੀਂ ਸੀ ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ ਤੇ ਲੋਕਾਂ ਨੂੰ ਖਾਜਲ ਖਾਪੀ ਤੋਂ ਹਰੇਕ ਕੋਲ ਸਟੇਸ਼ਨ ਤੋਂ ਧੱਕੇ ਖਾਣ ਵਾਲੇ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ ਇੱਥੇ ਸੈਟਲਾਈਜ਼ਡ ਹੈਗਾ ਸਾਰਾ ਕੁਝ ਲਈ ਮਿਲ ਜਾਣਾ ਪਰ ਵੀ ਸਭ ਲੋਕਾਂ ਨੂੰ ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਨੇੜੇ ਨਵਾਂ ਠਾਣਾ ਬਣਾਈਏ ਉੱਥੇ ਨੂੰ ਲੈ ਕੇ ਜਾਈਏ ਤਾਂ ਕਿਉਂਕਿ ਜਿਹੜਾ ਸਾਈਬਰ ਕਾਮਾ ਇਕੱਲਾ ਸ਼ਹਿਰ ਤੇ ਹੁੰਦਾ ਨਹੀਂ ਹੈਗਾ ਪਿੰਡਾਂ 'ਚ ਵੀ ਹੁੰਦਾ ਸਰ ਸਾਈਬਰ ਕਾਮ ਲਗਾਤਾਰ ਜਿਵੇਂ ਪਰ ਇਸ ਤੀਏ ਇਹ ਸਥਾਈ ਨੁਕਤੇ ਉੱਤੇ ਲੋਕ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਹੀਂ ਹੋ ਸਕੇ ਮੋਤੇ ਲੋਕਾਂ ਤੋਂ ਜੋ ਮੋਟੀ ਵੀ ਲਿਆ ਜਾਂਦਾ ਹੈ ਉਹ ਤੇ ਪੜੇ ਲਿਖੇ ਲੋਕਾਂ ਉਹ ਜ਼ਿਆਦਾ ਦੇ ਦਿਆ ਜੇ ਹਨ ਪਰ ਘਟ ਦਿੰਦੇ ਹੈਗੇ ਜੇ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਡਾਕਟਰ ਨਾਲ ਵੱਡੇ ਲੱਗ ਰਹੀ ਹੈ ਮਲਾਜਮਾਂ ਨਾਲ ਜਾਟ ਕੀ ਜਿਹਦਾ ਸ਼ਿਕਾਰੜ ਪੜੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾਂਦਾ ਹੈ ਉਹ ਇਹੋ ਹੀ ਹੈ ਕਿ ਸੰਸਦ ਸਾਹਿਬ ਨੂੰ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ ਉਹ ਤਾਂ ਨੇਚਰਲੀ ਇਲਾਈਟਨ ਕਰਾ ਦੇ ਤੇ ਬਾਕੀ ਪਬਲਿਕ ਨੂੰ ਥੋੜੇ ਥੋੜੀ ਇਲਾਈਟਨ ਕਰਦੇ ਆ ਕਿ ਕਿਸੇ ਨਾਲ ਵੀ ਉਹ ਤਾਂ ਮੋਬਾਈਲ ਤੇ ਹੋਤੇ ਹੀ ਉਹਨਾਂ ਕਿਆ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ ਜਿਦਾਂ ਐਨ ਐ ਪੀ ਟੂ ਪੀ ਐ ਇਹ ਤਾਂ ਬੇਸਿਕ ਚੀਜ਼ਾਂ ਨੇ ਇਹਨਾਂ ਨਾਲ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ ਬੰਦੇ ਕਈ ਵਾਰ ਗ੍ਰੀਟ ਜਾ ਕੇ ਲਾਲਚ ਜਾ ਕੇ ਮੈਂ ਪੈਸੇ ਡਬਲ ਕਰ ਦਨਾ ਟ੍ਰਿਪਲ ਕਰ ਦਨਾ ਖਾਚਾਂਦੇ ਨੇ ਤੋਂ ਨੈਚਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤੇ ਦੇ ਨਹੀਂ ਸਕਦਾ ਤੇ ਸਾਨੂੰ ਉਹ ਜੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲ ਸਰ ਜ਼ਿਆਦਾਤਰ ਇਹ ਠੀਕੀਆਂ ਬਾਈਦੀਆਂ ਹੈਗੀਆਂ ਨੇ ਇਹ ਲਗ ਲਗ ਸਟੇਟਾਂ ਦੀ ਬਾਈਤੀਆਂ ਹੈਗੀਆਂ ਜਿਸ ਕਰਕੇ ਉਹ ਯੂਪੀ ਬਿਹਾਰ ਨੂੰ ਬਚਾ ਦੇਗਾ ਅਰਸਟ ਆ ਗਿਆ ਅਰਸਟेड ਕਿ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਤੋਂ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਤਾਇਪ ਕੀਤਾ ਜਾ ਸਕਦਾ ਹੈਗਾ ਜਾਂ ਇਸ ਤਰ੍ਹਾਂ ਦਾ ਕੋਈ ਧਿਆਨ ਦਿੱਤਾ ਜਾ ਸਕਦਾ ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਤਾਇਪ ਕਰ ਸਕਦੇ ਆ ਅਦਰਵਾਈਜ਼ ਤੇ ਜਦੋਂ ਮੋਬਾਈਲ ਤੇ ਬੈਠ ਗਿਆ ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੋਟ ਲੋ ਆਸਟ੍ਰੇਲੀਆ ਵਾਲਾ ਤੁਹਾਨੂੰ ਲੋਟ ਲੋ ਦੇ ਅਦਰ ਇਸ ਨੋ ਬਾਅਰ ਬਿਕੋਜ਼ ਡਿਜੀਟਲ ਵਰਲਡ ਜਿਹੜਾ ਹੈਗਾ ਉਹ ਇੱਕੋ ਹੀ ਹੈ ਤੇ ਤੇ ਬੈਠਾ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ ਉਹਨਾਂ ਨਾਲ ਰੈਕੋ ਕ੍ਰੀਏਟ ਕਰਨ ਦਾ तो ताई हाँ जी ऐसी कोई पार्टी पे जिको तो को बंदा चकना होगे अदर वही से अमन तुष्य ऐसे बैठे हो जाके तो होर बैठे हो इट डज नॉट मैटर सर गूगल पे ट्रांजैक्शन होती हुण है पर उसके अंदर का रिकॉर्ड नहीं मिलता कि ऐसे पॉसिबल होए का गूगल पे किसना डेफिनेटली करेंगे उधर मोबाइल दर चीज रिकॉर्ड होंगा नेचुरल जिधर हमारे बड़े-बड़े सर्वर होंगे सारा कुछ होंगा इट टेक्स लेटर बड़े तो टाइम पर तो क्योंकि एक्सक्लूसिव फैसिलिटी है ये इमीडिएटली मेल करा करा के एसएचओ साहब ने एक्चुअली उन्होंने सारे नाल जेड़े हैगे सर्विस प्रोवाइडर उन्होंने कांटेक्ट ਉੱਪਰ ਜਿੰਨੇ ਸਾਈਬਰ ਤੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ ਉਹ ਸਾਰੇ ਇੱਥੇ ਲਗਾ ਦਿੱਤੇ ਨੇ